ਇਸ ਵੇਲੇ ਦੀ ਵੱਡੀ ਖਬਰ ਪਠਾਨਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਠਾਨਕੋਟ ਦੇ ਵਿੱਚ ਤਿੰਨ ਸ਼ੱਕੀਆਂ ਨੂੰ ਦੇਖਿਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਣ ਪੁਲਿਸ ਦੇ ਵੱਲੋਂ ਪੂਰੇ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਡਰੋਨ ਦੇ ਰਾਹੀਂ ਵੀ ਇਹਨਾਂ ਦੀ ਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਰਾਵੀ ਦਰਿਆ ਨੂੰ ਪਾਰ ਕਰਕੇ ਤਿੰਨ ਸ਼ੱਕੀਆਂ ਦੇ ਉੱਤੇ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਪਾਕਿਸਤਾਨ ਤੋਂ ਭਾਰਤ ਦੇ ਵਿੱਚ ਐਂਟਰ ਕੀਤੇ ਨੇ। ਪਠਾਨਕੋਟ ਦੇ ਇਲਾਕੇ ਦੇ ਵਿੱਚ ਇਹਨਾਂ ਨੂੰ ਦੇਖਿਆ ਗਿਆ ਹੈ। ਤਾਂ ਪਠਾਨਕੋਟ ਦੇ ਸੁਜਾਨਪੁਰ ਦੇ ਇੱਕ ਪਿੰਡ ਦੇ ਵਿੱਚ ਇਹਨਾਂ ਤਿੰਨਾਂ ਹੀ ਸ਼ੱਕੀਆਂ ਨੂੰ ਦੇਖਿਆ ਗਿਆ, ਜਿਸ ਤੋਂ ਬਾਅਦ ਇਲਾਕਾ ਵਾਸੀਆਂ ਦੇ ਵੱਲੋਂ ਪਠਾਨਕੋਟ ਪੁਲਿਸ ਤੱਕ ਪਹੁੰਚ ਕੀਤੀ ਗਈ ਤੇ ਸਾਰੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਇਲਾਕੇ ਦੇ ਵਿੱਚ ਜਿਹੜੀ ਹੈ ਘੇਰਾਬੰਦੀ ਕਰ ਲਈ ਗਈ ਹੈ। ਤੇ ਉੱਥੋਂ ਕੱਲ ਸ਼ਾਮ ਰਾਤ ਦੇ ਗੱਲ ਗੱਲ ਕੀਤੀ ਜਾਵੇ ਤਾਂ ਕੱਲ ਸ਼ਾਮ ਤੋਂ ਹੀ ਪੂਰੇ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਜਿਹੜਾ ਪੁਲਿਸ ਦੇ ਵੱਲੋਂ ਚਲਾਇਆ ਜਾ ਰਿਹਾ ਹੈ। ਡਰੋਨ ਦੇ ਰਾਹੀਂ ਨਿਗਾਹ ਰੱਖੀ ਜਾ ਰਹੀ ਹੈ ਤੇ ਨਾਲ ਦੀ ਨਾਲ ਸੜਕਾਂ ਦੇ ਉੱਤੇ ਨਾਕਾਬੰਦੀ ਵੀ ਕੀਤੀ ਗਈ ਹੈ। ਸੜਕਾਂ ਦੇ ਉੱਤੇ ਜਿਹੜਾ ਨੇ ਨਾਕੇ ਲਗਾ ਕੇ ਆਉਣ ਜਾਣ ਵਾਲੀਆਂ ਗੱਡੀਆਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਤਾਂ ਪੁਲਿਸ ਦੇ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਇਹ ਤਿੰਨ ਲੋਕ ਨੇ, ਜਿਨ੍ਹਾਂ ਦੇ ਵਿੱਚੋਂ ਦੋ ਜਿਹੜੇ ਨੇ ਉਹ ਡੋਗਰੇ ਕਿਸਮ ਦੇ ਨੇ ਤੇ ਇੱਕ ਜਿਹੜਾ ਹੈ ਉਹ ਗੁੱਜਰ ਕਿਸਮ ਦਾ, ਜੋ ਪੁਲਿਸ ਦੱਸ ਰਹੀ ਹੈ। ਤਾਂ ਉਸਦੇ ਕਿਸਮ ਦੇ ਤਿੰਨ ਲੋਕ ਨੇ ਜਿਹੜੇ ਇਹ, ਇਹਨਾਂ ਦੇ ਉੱਤੇ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਪਠਾਨਕੋਟ ਦੇ ਵਿੱਚ ਇਹ ਰਾਵੀ ਦਰਿਆ ਜਿਹੜਾ ਹੈ ਉਹ ਪਾਰ ਕਰਕੇ ਆਏ ਨੇ ਤੇ ਸੁਜਾਨਪੁਰ ਦੇ ਪਿੰਡ ਮੰਟੀ ਦੇ ਨੇੜੇ ਦੇ ਜਿਹੜੇ ਨੇ ਇਹਨਾਂ ਨੂੰ ਦੇਖਣ ਦੀ ਸੂਚਨਾ ਉਹ ਪੁਲਿਸ ਨੂੰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਹੁਣ ਮੌਕੇ ਤੇ ਪਹੁੰਚੀ ਹੈ ਤੇ ਕੱਲ ਸ਼ਾਮ ਤੋਂ ਹੀ ਪਠਾਨਕੋਟ ਦੇ ਵਿੱਚ ਜਿਹੜਾ ਸਰਚ ਆਪਰੇਸ਼ਨ ਉਹ ਚਲਾਇਆ ਜਾ ਰਿਹਾ ਹੈ ਤੇ ਲਗਾਤਾਰ ਇਹ ਸਰਚ ਆਪਰੇਸ਼ਨ ਜਿਹੜਾ ਚੱਲ ਰਿਹਾ ਹੈ। ਤੇ ਪੁਲਿਸ ਦਾ ਮੰਨਣਾ ਹੈ ਕਿ ਬਹੁਤ ਜਲਦ ਜਿਹੜਾ ਇਹ ਸ਼ੱਕੀਆਂ ਨੂੰ ਕਾਬੂ ਕਰ ਲਿਆ ਜਾਏਗਾ। ਤਾਂ ਪੁਲਿਸ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਇਹਨਾਂ ਦੇ ਵੱਲੋਂ ਉੱਥੇ ਜਿਹੜਾ ਦਰਿਆ ਦੇ ਲਾਗੇ ਰਹਿੰਦੇ ਲੋਕਾਂ ਦੇ ਕੋਲੋਂ, ਬੱਚਿਆਂ ਦੇ ਕੋਲੋਂ ਅੱਗੇ ਦਾ ਰਾਸਤਾ ਪੁੱਛਿਆ ਗਿਆ ਸੀ ਤੇ ਇਹਨਾਂ ਦੇ ਕੋਲ ਇੱਕ ਬੈਗ ਸੀ ਤੇ ਬੈਗ ਦੇ ਵਿੱਚ ਹਥਿਆਰਾਂ ਦੇ ਖੜਕਣ ਦੀ ਆਵਾਜ਼ ਆਈ ਤੇ ਜਿਸ ਤੋਂ ਬਾਅਦ ਇਹਨਾਂ ਬੱਚਿਆਂ ਦੇ ਵੱਲੋਂ ਰੌਲਾ ਪਾ ਦਿੱਤਾ ਗਿਆ ਤੇ ਘਬਰਾਉਣ ਤੋਂ ਬਾਅਦ ਇਹ ਤਿੰਨੋਂ ਲੋਕ ਜਿਹੜਾ ਨੇ ਉਹ ਜੰਗਲ ਦੇ ਵੱਲ ਭੱਜਦੇ ਨੇ ਤੇ ਉਸ ਤੋਂ ਬਾਅਦ ਇਹ ਨਿਗਾਹ ਤੋਂ ਫਰੋਲੇ ਹੋ ਜਾਂਦੇ ਨੇ ਤੇ ਲਗਾਤਾਰ ਪੁਲਿਸ ਵੀ ਜਿਹੜੀ ਹੈ ਇਹਨਾਂ ਦੀ ਭਾਲ ਕਰ ਰਹੀ ਹੈ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੇ ਨਾਲ ਕਮਾਂਡੋਜ਼ ਫੋਰਸ ਦੇ ਵੀ ਨੌਜਵਾਨ ਜਿਹੜਾ ਨੇ ਉਹ ਪੂਰੇ ਇਲਾਕੇ ਦੇ ਵਿੱਚ ਘਰ ਘਰ ਜਾ ਕੇ ਜਿਹੜਾ ਚੈਕਿੰਗ ਕਰ ਰਹੇ ਨੇ ਤੇ ਇਸ ਤੋਂ ਇਲਾਵਾ ਪੂਰਾ ਜਿਹੜਾ ਜੰਗਲੀ ਮਾਹੌਲ ਹੈ ਜਾਂ ਪੂਰਾ ਜੰਗਲੀ ਏਰੀਆ ਹੈ, ਇਸ ਦੀ ਘੇਰਾਬੰਦੀ ਕਰਕੇ ਚੈਕਿੰਗ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਅੱਤਵਾਦੀ, ਸ਼ੱਕੀ ਅੱਤਵਾਦੀਆਂ ਦੀ ਸੂਚੀ ਦੇ ਵਿੱਚ ਇਹਨਾਂ ਨੂੰ ਪਾ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਹੁਣ ਲਗਾਤਾਰ ਕਮਾਂਡੋ ਫੋਰਸਿਸ, ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਤੇ ਹੋਰ ਕਈ ਫੋਰਸਿਸ ਦੇ ਜਿਹੜੇ ਜਵਾਨ ਨੇ ਉਹ ਲਗਾਤਾਰ ਇਹਨਾਂ ਸ਼ੱਕੀਆਂ ਦੀ ਭਾਲ ਜਿਹੜੀ ਹੈ ਉਹ ਕਰ ਰਹੇ ਨੇ। ਤਾਂ ਪਠਾਨਕੋਟ ਦੇ ਸੁਜਾਨਪੁਰ ਦੇ ਪਿੰਡ ਮੱਟੀ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਹੁਣ ਸ਼ੱਕੀ ਤਿੰਨ ਵਿਅਕਤੀ ਜਿਹੜੇ ਨੇ ਉਹ ਨਜ਼ਰ ਆਏ ਨੇ ਤੇ ਉਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਚੌਕਸੀ ਜਿਹੜੀ ਹੈ ਵਧਾ ਦਿੱਤੀ ਗਈ ਹੈ। ਕੱਲ ਸ਼ਾਮ ਤੋਂ ਹੀ ਸਰਚ ਆਪਰੇਸ਼ਨ ਜਿਹੜਾ ਨੇ ਉਹ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਇਲਾਕੇ ਦੇ ਵਿੱਚ ਨਾਕਾਬੰਦੀ ਕਰਕੇ ਜਿਹੜਾ ਹੈ ਆਉਣ ਜਾਣ ਵਾਲੀਆਂ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਕਾਬੂ ਕਰਿਆ ਜਾ ਸਕੇ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਇੱਕ ਇਨਫ- ਇਨਫੋਰਮੇਸ਼ਨ ਪਿੰਡ ਵੱਲੋਂ ਆਈ ਸੀ ਕਿ ਤਿੰਨ ਕੋਈ ਸ਼ੱਕੀ ਆਦਮੀ ਰਾਵੀ ਦਰਿਆ ਪਾਰ ਕਰਕੇ ਡੂੰਘ ਵੱਲ ਆ ਰਹੇ ਨੇ।
ਉਹਨਾਂ ਬੱਚਿਆਂ ਨੇ ਦੇਖਿਆ ਸੀ। ਉਸ ਤੋਂ ਬਾਅਦ ਉਹਨਾਂ ਅਫਸਰਾਂ ਨੂੰ ਕਿਹਾ, ਸਾਡੇ ਸਾਰੇ ਅਫਸਰ ਡੀਐਸਪੀ ਸਾਹਿਬ, ਹੋਰ ਐਸਐਚਓ ਸਾਹਿਬ ਮੌਕੇ ਤੇ ਆ ਗਏ ਸੀ ਚਾਰ ਵਜੇ। ਅਸੀਂ ਸਰਚ ਸਾਰੀ ਦਸ ਵਜੇ ਤੱਕ ਸਰਚ ਕੀਤੀ ਸੀ ਅਸੀਂ। ਉਸ ਤੋਂ ਬਾਅਦ ਰਾਤ ਦਸ ਵਜੇ ਅਸੀਂ ਨਾਕੇ ਲਗਾਤੇ ਸੀ ਤੇ ਉਸ ਤੋਂ ਬਾਅਦ ਹੀ ਫਿਰ ਸਰਚ ਚੱਲ ਰਹੀ ਉਸੇ ਵਕਤ।
ਇਹ
ਜਿਹੜੇ ਸਰ ਪਰਸਨ ਜਿਹੜੇ ਹੈਗੇ ਸੀ, ਦੋ ਡੋਗਰਾ ਟਾਈਪ ਸੀ, ਇੱਕ ਹੈਗਾ ਸੀ ਗੁੱਜਰ ਟਾਈਪ ਸੀ, ਤੇ ਉਹਨਾਂ ਕੋਲ ਇੱਕ ਬੈਗ ਸੀ ਤੇ ਬੈਗ ਜੇ ਉਹਨਾਂ ਨੇ ਬੱਚਿਆਂ ਨੂੰ ਕਿਤੇ ਕਿਹਾ ਕਿ ਸਾਨੂੰ ਰਸਤਾ ਦੱਸੋ, ਬੈਗ ਜੋ ਥੱਲੇ ਰੱਖਿਆ ਉਹ ਖੜਕਦਾ ਸੀ।
ਇਹ ਕਿੱਧਰੋਂ ਆ ਰਹੇ ਸੀ ਔਰ ਕਿਹੜੇ ਰਸਤੇ ਦਾ ਇਸਤੇਮਾਲ ਕਰਦੇ?
ਇਹ ਕਠੂਏ ਸਾਹਿਬ ਤੋਂ ਆ ਰਹੇ, ਪਿੱਛੋਂ ਪਹਾੜੀਆਂ ਹੈਗੀਆਂ ਕਠੂਏ ਵਾਲੀਆਂ, ਉਦੋਂ ਰਾਵੀ ਦਰਿਆ ਦੇ ਵਿੱਚੋਂ ਮੁਕਤੇਸ਼ਵਰ ਧਾਮ ਦੇ ਲਾਗੋਂ ਆ ਰਹੇ ਸੀ ਥੱਲੇ ਡੁੰਮ।
ਕੁਝ ਬੱਚਿਆਂ ਨੇ ਦੱਸਿਆ ਕਿ ਕਿਹੜੇ ਪਾਸੇ ਜਾ ਰਹੇ ਸੀ ਉਹਨਾਂ ਨੇ?
ਬਸ ਉਹਨਾਂ ਨੂੰ ਲੱਭੇ ਨਹੀਂ, ਉਸ ਤੋਂ ਬਾਅਦ ਪਤਾ ਨਹੀਂ ਲੱਗਾ ਉਹਨਾਂ ਨੂੰ, ਕਿਉਂਕਿ ਉਹ ਡਰ ਗਏ ਸੀ, ਉਹ ਨਿਕਲ ਗਏ ਸੀ ਉਹ।
ਤੇ ਡਰੋਨ ਨਾਲ ਵੀ ਕੋਈ ਸਰਚ ਕੀਤੀ ਗਈ ਹੈ?
ਹਾਂ, ਡਰੋਨ ਚੱਲ ਰਿਹਾ ਸਾਡਾ ਮਹਿਕਮੇ ਦਾ, ਕੱਲ੍ਹ ਦਾ ਚੱਲ ਰਿਹਾ, ਸੁਬਾਹ ਡਰੋਨ ਚੱਲਦਾ ਪਿਆ, ਸਰਚ ਹੋ ਰਹੀ ਸਾਡੀ।
ਕਿੰਨੀ ਕੁ ਫੋਰਸ ਲੱਗੀ ਹੈ ਇਸ ਇਲਾਕੇ 'ਚ?
ਸਾਡੀ ਐਸਓ 'ਚ ਲਗਭਗ ਦੋ ਤਿੰਨ ਰਿਜ਼ਰਵਾਂ ਲੱਗੀਆਂ ਹੋਈਆਂ ਸਾਡੀਆਂ।
ਤੇ ਕਿਉਂਕਿ ਇੱਥੋਂ ਡੈਮ ਬਿਲਕੁਲ ਲਾਗੇ ਆ, ਉਹਨੂੰ ਲੈ ਕੇ ਕਿੱਦਾਂ ਦੇ ਜਿਹੜੇ ਇੰਤਜ਼ਾਮ ਕੀਤੇ ਗਏ ਆ?
ਉਸ ਤੋਂ ਬਾਅਦ ਨਾਕੇ ਲੱਗੇ ਹੋਏ, ਰਾਤ ਸਰਚ, ਦਿਨ ਰਾਤ ਦਿਨ ਰਾਤ ਸਰਚਾਂ ਚੱਲ ਰਹੀਆਂ ਉੱਥੇ।
ਫੋਰਸ ਵੀ ਵਧਾਈ ਗਈ ਹੈ।
ਫੋਰਸ ਵਧਾਈ ਗਈ ਡੈਮ ਤੇ, ਸਾਡੀ ਆਪਣੀ ਫੋਰਸ ਵੀ ਆ, ਹੋਰ ਵੀ ਬਾਹਰੋਂ ਵੀ ਆਈ ਐਸਓ 'ਚ। ਇੱਕ ਇਨਫੋਰਮੇਸ਼ਨ।